ਦੀ ਕਾਤਲ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਦਾ ਜਿਹੜਾ ਹੈ ਉਹ ਪੁਤਲਾ ਫੂਕਿਆ ਜਾ ਰਿਹਾ ਹੈ। ਰੋਸ ਮਾਰਚ ਕਰਦੇ ਹੋਏ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਹੁਣ ਇੱਥੇ ਇਹ ਪੁਤਲਾ ਫੂਕਿਆ ਜਾ ਰਿਹਾ ਹੈ।
ਮੋਦੀ ਅੱਗ 'ਚ ਸੜਿਆ। ਕੌਣ ਮਰਿਆ? ਮੋਦੀ ਅੱਗ 'ਚ ਸੜਿਆ। ਭਾਜਪਾ ਸਰਕਾਰ ਮੁਰਦਾਬਾਦ।
ਸਵਾਲ ਪੁੱਛਣ ਦਾ ਤੇ ਹੱਕ ਹਰ ਇੱਕ ਨੂੰ ਹੈਗਾ ਨਾ। ਜੇ ਇਹਨਾਂ ਨੇ ਸਾਡੀ ਨੁਮਾਇੰਦਗੀ ਕਰਨੀ ਆ ਤੇ ਫਿਰ ਅਸੀਂ ਸਵਾਲ ਕਿਉਂ ਨਹੀਂ ਪੁੱਛ ਸਕਦੇ? ਜੇ ਅਸੀਂ ਪੁੱਛਦੇ ਆ ਤਾਂ ਫਿਰ ਇਹ ਸਾਨੂੰ ਮਾਰਨ ਤੇ ਆ ਗਏ ਨੇ ਵੀ ਮਾਰ ਹੀ ਦੇਣੇ ਬੰਦੇ, ਫਿਰ ਇਹ ਬਹੁਤ ਮਾੜੀ ਗੱਲ ਹੈ।
ਇਹ ਨਾਲ ਗੁੰਡੇ ਲੈ ਕੇ ਆਉਂਦੇ ਆ, 10-10 20-20 ਇਹਨਾਂ ਦੇ ਨਾਲ ਗੁੰਡੇ ਆ, ਨਾਲ ਪੁਲਿਸ ਆ, ਤੇ ਨਾਲ ਇਹ ਕਹਿੰਦੇ ਆ ਵੀ ਅਸੀਂ ਆਵਾਂਗੇ, ਸਾਨੂੰ ਡੱਕ ਕੇ ਦੱਸਿਓ। ਜੇ ਇਹਨਾਂ ਨੇ ਤੇ ਵੋਟਾਂ ਲੈਣੀਆਂ ਸਾਡੇ ਕੋਲੋਂ ਕਿ ਸਾਡੇ ਕੋਲੋਂ ਗੁੰਡਾਗਰਦੀ ਕਰਕੇ ਸਾਨੂੰ ਕੁੱਟਣਾ ਆ।
ਦਿੱਲੀ ਜਾਣ ਤੋਂ ਰੋਕੇ ਜਾਣ ਨੂੰ ਲੈ ਕੇ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਾਫੀ ਭੜਕੇ ਹੋਏ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਅਸੀਂ ਹੁਣ ਉਮੀਦਵਾਰਾਂ ਨੂੰ ਰੋਕ ਕੇ ਸਵਾਲ ਪੁੱਛਾਂਗੇ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ, ਸਾਡਾ ਸ਼ੁਭਕਰਨ ਕਿਉਂ ਮਾਰਿਆ। ਜਦੋਂ ਇਹ ਸਵਾਲ ਪੁੱਛਣ ਕਿਸਾਨ ਰਾਜਪੁਰਾ ਦੇ ਵਿੱਚ ਪ੍ਰਨੀਤ ਕੌਰ ਕੋਲ ਜਾਂਦੇ ਨੇ ਤਾਂ ਇੱਕ ਕਿਸਾਨ ਦੀ ਉੱਥੇ ਮੌਤ ਹੋ ਜਾਂਦੀ ਹੈ, ਜਿਸ ਦੇ ਨਾਲ ਇਹ ਮਾਮਲਾ ਹੋਰ ਵੀ ਗਰਮਾ ਜਾਂਦਾ ਹੈ ਤੇ ਮੰਗ ਕੀਤੀ ਜਾਂਦੀ ਹੈ ਕਿ ਬੀਜੇਪੀ ਆਗੂ ਦੇ ਉੱਤੇ, ਜਿਸ ਨੇ ਸਾਨੂੰ ਮੰਦੀ ਸ਼ਬਦਾਵਲੀ ਬੋਲੀ, ਵਲਗਰ ਇਸ਼ਾਰੇ ਕੀਤੇ, ਉਸ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰ ਪਰਚਾ ਦਰਜ ਨਾ ਹੋਣ ਦੀ ਸੂਰਤ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿੱਥੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ 2 ਦਿਨ ਦੇ ਵਿੱਚ ਪਰਚਾ ਨਾ ਦਰਜ ਹੋਇਆ ਤਾਂ ਤਿੱਖਾ ਵਿਰੋਧ ਕਰਾਂਗੇ। ਉਸ ਦੇ ਨਾਲ ਹੀ ਅੱਜ ਪੰਜਾਬ ਭਰ ਦੇ ਵਿੱਚ ਪੁਤਲੇ ਵੀ ਫੂਕੇ ਗਏ ਨੇ। ਤਸਵੀਰਾਂ ਤੁਹਾਨੂੰ ਗੁਰਦਾਸਪੁਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ narendra modi ਤੇ ਪ੍ਰਨੀਤ ਕੌਰ ਹੋਰਾਂ ਦਾ ਪੁਤਲਾ ਫੂਕਿਆ ਗਿਆ ਤੇ ਆਪਣਾ ਤਿੱਖਾ ਵਿਰੋਧ ਜਤਾਇਆ ਗਿਆ ਤੇ ਆਉਣ ਵਾਲੇ 2 ਦਿਨਾਂ ਵਿੱਚ ਇਹ ਵੀ ਆਖਿਆ ਗਿਆ ਕਿ ਜੇਕਰ ਪਰਚਾ ਦਰਜ ਨਹੀਂ ਹੁੰਦਾ ਤਾਂ ਇਸ ਵਿਰੋਧ ਨੂੰ ਹੋਰ ਵੀ ਤਿੱਖਾ ਕਰਨਗੇ। ਜਿੱਥੇ ਕਿਸਾਨਾਂ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਕਰਾਂਗੇ, ਸਵਾਲ ਪੁੱਛੇ ਜਾਣਗੇ, ਤਾਂ ਉਸ ਦੇ ਨਾਲ ਹੀ ਇੱਕ ਕਿਸਾਨ ਦੀ ਮੌਤ ਹੋਣ ਦੇ ਨਾਲ ਇਹ ਮਾਮਲਾ ਹੋਰ ਵੀ ਗਰਮਾ ਗਿਆ। ਕਿਸਾਨਾਂ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਜਾ ਰਿਹਾ। ਗੁਰਦਾਸਪੁਰ ਦੇ ਕਿਸਾਨਾਂ ਦਾ ਕੀ ਕਹਿਣਾ, ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਮਹਾਰਾਣੀ ਪ੍ਰਨੀਤ ਕੌਰ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ ਪਟਿਆਲੇ ਤੋਂ, ਉਹਨਾਂ ਦਾ ਪੁਤਲਾ ਹੈ, ਨਾਲ ਮੋਦੀ ਸਾਹਿਬ ਦਾ। ਇਹ ਇਸ ਕਰਕੇ ਸਾੜ ਰਹੇ ਕਿ ਜਿਹੜਾ ਪਟਿਆਲੇ ਦੇ ਵਿੱਚ ਆ 2 ਦਿਨ ਪਹਿਲਾਂ ਇਹਨਾਂ ਸਾਡੇ ਕਿਸਾਨ ਨੂੰ ਸ਼ਹੀਦ ਕੀਤਾ ਔਰ ਉਹਦਾ ਜਿਹੜਾ ਪਰਚਾ ਵੀ 302 ਦਾ ਪਰਚਾ ਵੀ ਨਹੀਂ ਅਜੇ ਤੱਕ ਕੱਟਿਆ ਗਿਆ, ਨਾ ਉਹਨੂੰ ਅਰੈਸਟ ਕੀਤਾ ਗਿਆ ਔਰ ਨਾ ਹੀ ਇਹਦੇ ਵਿੱਚ ਵੇਖੋ ਪ੍ਰਨੀਤ ਕੌਰ ਜਿਹੜੇ ਇਹਨਾਂ ਦੀ ਸਾਜ਼ਿਸ਼ ਆ ਪੂਰੀ, ਕਿਉਂਕਿ ਪਹਿਲਾਂ ਇਹਨਾਂ ਦੇ ਬੰਦਿਆਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਆਵਾਂਗੇ, ਸਾਨੂੰ ਡੱਕ ਲਓ, ਇਹੋ ਜਿਹੀਆਂ ਗੱਲਾਂ ਕੀਤੀਆਂ। ਫਿਰ ਉੱਥੇ ਧੱਕਾ ਮੁੱਕੀ ਜੋ ਵੀ ਉੱਥੇ ਉਕਸਾਇਆ ਕਿਸਾਨਾਂ ਨੂੰ, ਧੱਕਾ ਮੁੱਕੀ ਦੌਰਾਨ ਜਦੋਂ ਉਹਦੇ ਧੱਕਾ ਵੱਜਾ ਤੇ ਉਹ ਡਿੱਗਣ ਨਾਲ ਬੰਦਾ ਮਰਿਆ। ਤੇ ਇਹ ਆਪਾਂ ਆਪਣੇ ਸ਼ਹੀਦ ਨੂੰ ਇਨਸਾਫ ਦਿਵਾਉਣ ਲਈ ਕੱਲ੍ਹ ਦੀ ਇੱਕ ਛੋਟੀ ਜਿਹੀ ਕਾਲ ਤੇ ਅੱਜ ਬੰਦਿਆਂ ਨੂੰ ਕਹਿ ਕੇ ਤੇ ਅੱਜ ਪ੍ਰਨੀਤ ਕੌਰ ਤੇ ਬੀਜੇਪੀ ਦੇ narendra modi ਦਾ ਪੁਤਲਾ ਫੂਕ ਰਹੇ।
ਸਰ, ਬਟਾਲੇ
ਨਹੀਂ, ਇਹ ਸਾਡੀ ਯੂਨੀਅਨ ਪੂਰੇ ਪੰਜਾਬ 'ਚ ਹੀ ਫੂਕੇਗੀ ਇਹ ਪੁਤਲੇ ਅੱਜ, ਇਕੱਲੇ ਬਟਾਲੇ 'ਚ ਨਹੀਂ, ਪੂਰੇ ਪੰਜਾਬ 'ਚ ਸਾਡੀ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰੋਗਰਾਮ ਹੈ। ਕਿਉਂਕਿ ਦੇਖੋ ਇਹ ਤਾਂ ਮਾਹੌਲ ਬਹੁਤਾ ਹੀ ਮਾੜਾ ਬਣ ਗਿਆ ਨਾ ਕਿ ਪਿੰਡਾਂ ਦੇ ਵਿੱਚ ਜੇ ਸਾਡੇ ਉਮੀਦਵਾਰ ਆਉਂਦੇ ਨੇ, ਜਿਨ੍ਹਾਂ ਇਲੈਕਸ਼ਨ ਲੜਨੀ ਆ, ਜਿਨ੍ਹਾਂ ਨੇ ਸਾਡੇ MP ਬਣ ਕੇ ਉੱਥੇ ਜਾ ਕੇ ਸਾਡੀ ਆਵਾਜ਼ ਚੁੱਕਣੀ ਆ, ਉਹਨਾਂ ਨੂੰ ਆਪਾਂ ਆਪਣੀ ਦੁੱਖ ਤਕਲੀਫ ਆਪਾਂ ਕੁਝ ਦੱਸ ਵੀ ਨਹੀਂ ਸਕਦੇ। ਉਹ ਨਾਲ ਪੁਲਿਸ ਨਾਲ ਬਾਊਂਸਰ ਲੈ ਕੇ ਅਸੀਂ ਘੁਮਾਣ ਵੀ ਆ ਪਿੱਛੇ ਜੇ ਕੀਤਾ ਵਿਰੋਧ ਹੁਸ਼ਿਆਰਪੁਰ ਵਾਲੇ ਉਮੀਦਵਾਰ ਦਾ ਇਹਨਾਂ ਦੇ, ਅਤੇ ਨਾਲ 15-20 ਬਾਊਂਸਰ ਨਾਲ ਪੁਲਿਸ ਨਾਲ, ਇਹ ਕੋਈ ਕੀ ਮਾਹੌਲ ਹੀ ਬਹੁਤ ਇਹਨਾਂ ਨੇ ਖਰਾਬ ਕਰਤਾ। ਇਹ ਮਾਹੌਲ ਨੂੰ ਠੀਕ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਸਵਾਲ ਪੁੱਛਣ ਦਾ ਤਾਂ ਹੱਕ ਹਰ ਇੱਕ ਨੂੰ ਹੈਗਾ ਨਾ। ਜੇ ਇਹਨਾਂ ਨੇ ਸਾਡੀ ਨੁਮਾਇੰਦਗੀ ਕਰਨੀ ਆ ਤਾਂ ਫਿਰ ਅਸੀਂ ਸਵਾਲ ਕਿਉਂ ਨਹੀਂ ਪੁੱਛ ਸਕਦੇ? ਜੇ ਅਸੀਂ ਪੁੱਛਦੇ ਹਾਂ ਤਾਂ ਫਿਰ ਇਹ ਸਾਨੂੰ ਮਾਰਨ 'ਤੇ ਆ ਗਏ ਨੇ ਵੀ ਮਾਰ ਹੀ ਦੇਣੇ ਬੰਦੇ, ਫਿਰ ਇਹ ਬਹੁਤ ਮਾੜੀ ਗੱਲ ਆ।
ਮੇਰਾ ਨਾਮ ਬਚਨ ਸਿੰਘ, ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਇਹੋ ਹੀ ਆ ਜਿੱਦਾਂ ਕਿ ਦੱਸਿਆ ਪ੍ਰਧਾਨ ਜੀ ਨੇ ਵੀ ਇਹ ਅਸੀਂ ਤਾਂ ਕਿਸਾਨ ਤੇ ਸ਼ਾਂਤਮਈ ਆਪਣੀਆਂ ਮੰਗਾਂ ਵਾਸਤੇ ਇਹਨਾਂ ਨੂੰ ਸਵਾਲ ਕਰਦੇ ਆ। ਜਿਹੜੇ ਲੀਡਰ ਆਉਂਦੇ ਆ, ਸਾਡਾ ਸਵਾਲ ਕਰਨਾ ਫਰਜ਼ ਆ ਵੀ ਸਾਡੀਆਂ ਡਿਮਾਂਡਾਂ ਆ ਜਾਂ ਪਿੱਛੇ ਜਿਹੜੀਆਂ ਮੰਨੀਆਂ ਉਹ ਹੱਲ ਨਹੀਂ ਹੋਈਆਂ। ਪਰ ਇਹ ਜਿਹੜੇ ਆਉਂਦੇ ਆ ਬਾਹਰ ਪਿੰਡਾਂ ਦੇ ਵਿੱਚ, ਅਸੀਂ ਤੇ ਆਪਣੇ ਸਵਾਲ ਕਰਨੇ ਆ ਸ਼ਾਂਤਮਈ, ਇਹ ਨਾਲ ਗੁੰਡੇ ਲੈ ਕੇ ਆਉਂਦੇ ਆ, 10-10 20-20 ਇਹਨਾਂ ਦੇ ਨਾਲ ਗੁੰਡੇ ਆ, ਨਾਲ ਪੁਲਿਸ ਆ, ਤੇ ਨਾਲ ਇਹ ਕਹਿੰਦੇ ਆ ਵੀ ਅਸੀਂ ਆਵਾਂਗੇ, ਸਾਨੂੰ ਡੱਕ ਕੇ ਦੱਸਿਓ। ਅਸੀਂ ਤੇ ਇਹ ਗੱਲ ਕਹਿੰਦੇ, ਸਵਾਲ ਕਰਦੇ ਹਾਂ ਵੀ ਜੇ ਅਸੀਂ ਦਿੱਲੀ ਨੂੰ ਜਾਂਦੇ ਹਾਂ, ਤੁਸੀਂ ਰਾਹ ਦੇ ਵਿੱਚ ਕਿੱਲ ਗੱਡੇ ਆ, ਕੰਧਾਂ ਕੱਢੀਆਂ ਆ, ਕੀ ਅਸੀਂ ਪਾਕਿਸਤਾਨੀ ਆ? ਦਿੱਲੀ ਸਾਡੀ ਪੰਜਾਬ ਦੀ ਰਾਜਧਾਨੀ ਨਹੀਂ, ਅਸੀਂ ਦਿੱਲੀ ਜਾ ਨਹੀਂ ਸਕਦੇ? ਜਾਂ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਉੱਥੇ ਮੰਨੀਆਂ 13 ਮਹੀਨੇ ਬਹਿ ਕੇ, ਉਹ ਮੰਗਾਂ ਲਾਗੂ ਨਹੀਂ ਕੀਤੀਆਂ, ਉਹਨਾਂ ਬਾਰੇ ਅਸੀਂ ਇਹਨਾਂ ਨੂੰ ਸਵਾਲ ਕਰ ਸਕਦੇ ਹਾਂ, ਕਿਉਂਕਿ ਇਹ ਵੀ ਮੈਂਬਰ ਪਾਰਲੀਮੈਂਟ ਰਹੀ ਆ ਪਹਿਲੇ ਵੀ। ਇਹਨੂੰ ਅਸੀਂ ਸਵਾਲ ਕਰਨਾ, ਅਸੀਂ ਪੁੱਛਣਾ ਵੀ ਤੁਹਾਂ ਕੀ ਸਾਡੇ ਕਿਸਾਨਾਂ ਵਾਸਤੇ ਉੱਥੇ ਸਵਾਲ ਉਠਾਏ, ਇਹ ਉਹ ਗੱਲ ਦਾ ਜਵਾਬ ਤੇ ਆਹ ਮੰਗਣੇ ਆ, ਕਿਉਂਕਿ 5 ਸਾਲ ਇਹਨਾਂ ਫਿਰ ਜਾ ਕੇ ਸਾਡੇ ਉੱਤੇ ਰਾਜ ਕਰਨਾ ਆ। ਤੇ ਜਦੋਂ ਅਸੀਂ ਸਵਾਲ ਕਰਦੇ ਹਾਂ ਤੇ ਇਹਨਾਂ ਨੂੰ ਪਤਾ ਨਹੀਂ ਸ਼ਾਂਤਮਈ ਕਿਸਾਨਾਂ 'ਤੇ ਪ੍ਰਦਰਸ਼ਨ ਕਰਦਿਆਂ ਕੀ ਡਰ ਪੈ ਜਾਂਦਾ ਆ। ਇਹ ਨਾਲ ਫੋਰਸਾਂ ਨਾਲ ਗੁੰਡਾਗਰਦੀ ਲੈ ਕੇ ਤੇ ਨਾਲ ਚੈਲੰਜ ਕਰਦੇ ਆ ਵੀ ਅਸੀਂ ਆਵਾਂਗੇ, ਤੁਸੀਂ ਸਾਨੂੰ ਡੱਕ ਕੇ ਦਿਖਾਇਓ। ਜੇ ਇਹਨਾਂ ਨੇ ਤੇ ਵੋਟਾਂ ਲੈਣੀਆਂ ਸਾਡੇ ਕੋਲੋਂ ਕਿ ਸਾਡੇ ਕੋਲੋਂ ਗੁੰਡਾਗਰਦੀ ਕਰਕੇ ਸਾਨੂੰ ਕੁੱਟਣਾ ਆ, ਸਾਡੇ 'ਤੇ ਰਾਜ ਕਰਨਾ ਆ, ਇਸ ਕਰਕੇ ਅਸੀਂ ਇਹਨਾਂ ਦੇ ਬਿਲਕੁਲ ਜੀ ਇੱਥੇ ਵੀ ਅੱਤਿਆਚਾਰ ਹੋ ਰਿਹਾ। ਤੇ ਜੇ ਬਾਰਡਰਾਂ 'ਤੇ ਅਸੀਂ ਗਏ ਹਾਂ ਤਾਂ ਉੱਥੇ ਅੱਗੇ ਕਿੱਲ ਕੱਢ ਕੇ ਕੰਧਾਂ ਕਰਕੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ। ਹੁਣ ਵੀ ਕਿਸਾਨ ਨੂੰ ਧੱਕਾ ਮਾਰ ਕੇ ਗਾਲਾਂ ਕੱਢ ਕੇ ਤੇ ਉਹਨੂੰ ਸੁੱਟਿਆ ਗਿਆ, ਜਦੋਂ ਉਹਦੇ ਸਿਰ 'ਚ ਸੱਟ ਲੱਗੀ, ਉਹਦੀ ਮੌਤ ਹੋ ਗਈ ਆ। ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਜਦੋਂ ਤੁਹਾਨੂੰ ਪਤਾ ਤੁਹਾਡਾ ਵਿਰੋਧ ਹੈ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਸ਼ਾਂਤਮਈ ਅਸੀਂ ਪ੍ਰਦਰਸ਼ਨ ਕਰਨੇ, ਸਾਡੇ ਸਵਾਲਾਂ ਦੇ ਜਵਾਬ ਦਿਓ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿਵੇਂ ਗੁੱਸੇ ਵਿੱਚ ਆਏ ਕਿਸਾਨਾਂ ਨੇ narendra modi ਤੇ ਪ੍ਰਨੀਤ ਕੌਰ ਹੋਰਾਂ ਦਾ ਪੁਤਲਾ ਫੂਕਿਆ। ਲਗਾਤਾਰ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਬੀਜੇਪੀ ਉਮੀਦਵਾਰਾਂ ਨੂੰ ਘੇਰ ਕੇ ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ, ਪਰ ਬੀਤੇ ਦਿਨੀ ਰਾਜਪੁਰਾ ਦੇ ਵਿੱਚ ਹੋਈ ਇੱਕ ਕਿਸਾਨ ਦੀ ਮੌਤ ਦੇ ਨਾਲ ਇਹ ਮਾਮਲਾ ਹੋਰ ਵੀ ਜ਼ਿਆਦਾ ਗਰਮਾ ਗਿਆ। ਸੋ ਕਿਸਾਨ ਲਗਾਤਾਰ ਬਾਰ-ਬਾਰ ਕਹਿ ਰਹੇ ਨੇ ਕਿ ਬਣਦੇ ਦੋਸ਼ੀ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਇਸ ਪ੍ਰਦਰਸ਼ਨ ਨੂੰ ਹੋਰ ਵੀ ਜ਼ਿਆਦਾ ਤੇਜ਼ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਕਿਸਾਨ ਆਪਣਾ ਵਿਰੋਧ ਹੋਰ ਵੀ ਤੇਜ਼ੀ ਦੇ ਨਾਲ ਜਤਾਉਂਦੇ ਹੋਏ ਨਜ਼ਰ ਆਉਣਗੇ।